ਸਾਨੂੰ ਜੀ ਹਾਈ ਕੋਰਟ ਵੱਲੋਂ ਆਰਡਰ ਮਿਲ ਗਏ।
ਠੀਕ ਹੈ।
ਹਾਈ ਕੋਰਟ ਦੇ ਆਰਡਰ ਅਸੀਂ ਅੰਦਰ ਭੇਜਤੇ, ਠੀਕ ਹੈ। ਤਹਿਸੀਲਦਾਰ ਸਾਹਿਬ ਤੇ ਕਾਨੂੰਗੋ ਸਾਹਿਬ ਨਾਲ ਜਾ ਕੇ ਅੰਦਰ ਕਾਪੀ ਦਬਾ ਕੇ ਆਏ ਨੇ, ਭਾਈ ਇਹਨਾਂ ਨੂੰ ਕੋਈ ਨਾ ਕਾਗਜ਼ ਭਰਨ ਤੋਂ ਰੋਕ ਸਕਦਾ ਹੈ, ਨਾ ਇਹਨਾਂ ਦੇ ਕਾਗਜ਼ ਕੋਈ ਕੈਂਸਲ ਕਰ ਸਕਦਾ ਹੈ। ਜੀ ਹਾਂ ਜੀ, ਸਾਨੂੰ ਤਾਂ ਕਹਿੰਦੇ ਵੀ ਤੁਸੀਂ ਤਾਂ ਝੂਠੇ ਹੋ, ਤਾਂ ਕਹਿੰਦੇ ਕੋਈ ਪ੍ਰੂਫ ਨਹੀਂ, ਤੁਹਾਡੇ ਕੋਲ ਜ਼ਮੀਨ ਦੱਬੀ ਹੈ, ਤੁਸੀਂ ਤਾਂ ਗਵਰਨਮੈਂਟ ਦੇ ਚੋਰ ਹੋ। ਕੱਲ ਵਕੀਲ ਕਰਿਆ ਚੰਡੀਗੜ੍ਹ, ਅੱਜ ਸਾਨੂੰ ਹਾਈ ਕੋਰਟ ਦੇ ਆਰਡਰ ਮਿਲ ਗਏ ਵੀ ਸਾਡੇ ਕੋਲ ਕੋਈ ਚੋਰੀ ਦਾ ਕੰਮ ਜ਼ਮੀਨ ਨਹੀਂ ਹੈਗੀ ਸਾਡੇ ਕੋਲ।
ਕਿਉਂ ਜੀ ਆਪਣਾ?
ਜ਼ਮੀਨ ਦੱਬੀ ਹੋਈ।
ਹਾਂਜੀ, ਕੀ ਗੱਲਬਾਤ ਹੈ?
ਗੱਲਬਾਤ ਐ ਸੀ, ਜਦੋਂ ਅਸੀਂ ਸ਼ੁਰੂ 'ਚ ਕਾਗਜ਼ ਭਰਨ ਗਏ, ਜਿਹੜਾ ਪਰਮ ਕੁਮਾਰ ਆ ਸੈਕਟਰੀ, ਇਹਨੇ ਸਾਨੂੰ, ਮੈਨੂੰ ਤੇ ਰੇਸ਼ਮ ਸਿੰਘ ਨੂੰ, ਮੈਂ ਮੌਲਕ ਸਿੰਘ ਆ, ਇਹਨੇ ਸਾਨੂੰ ਧੱਕੇ ਦੇ ਕੇ ਬਾਹਰ ਕੱਢਤਾ।
ਠੀਕ ਹੈ। ਅੱਛਾ।
ਮੈਨੂੰ ਧੱਕੇ ਦੇ ਕੇ ਬਾਹਰ ਕੱਢਤਾ। ਮੈਂ ਕਿਹਾ ਮੇਰੇ ਕੋਲ ਤਹਿਸੀਲਦਾਰ ਸਾਹਿਬ ਦਾ ਆਰਡਰ ਦਿੱਤਾ ਹੋਇਆ ਹੈ, ਮੇਰੇ ਆਰਡਰ ਨੂੰ ਇਹਨੇ ਮੈਂ ਦਿਖਾਇਆ ਵੀ ਮੈਂ ਕਹਿੰਦਾ ਅਸੀਂ ਨਹੀਂ ਮੰਨਦੇ, ਵੀ ਮੈਨੂੰ ਇਹਨੇ ਧੱਕੇ ਦੇ ਕੇ ਬਾਹਰ ਕੱਢਿਆ।
ਕਹਿੰਦੇ ਅਸੀਂ ਨਹੀਂ ਮੰਨਦੇ ਹੈਗੇ। ਅਸੀਂ ਅੱਜ ਹਾਈ ਕੋਰਟ ਦੇ ਆਰਡਰ ਲੈ ਕੇ ਦਿੱਤਾਗਾ ਤਾਂ ਸਾਡੇ ਆਰਡਰ ਮੰਨੇ ਨੇ ਉਹਨਾਂ ਨੇ। ਅੰਦਰ ਸਾਡੇ ਕਾਗਜ਼ ਭਰਾਉਣ ਜਾ ਰਹੇ ਨੇ ਮੁਲਾਜ਼ਮ ਆਪ, ਖੁਦ ਡੀਐਸਪੀ ਸਾਹਿਬ ਗਏ ਨੇ।
ਡੀਐਸਪੀ ਸਾਹਿਬ ਨਾਲ ਗਏ ਨੇ?
ਨਾਲ ਗਏ ਨੇ। ਕਾਨੂੰਗੋ ਦੇ ਆਰਡਰ, ਤਹਿਸੀਲਦਾਰ ਦੇ ਆਰਡਰ ਹਾਈ ਕੋਰਟ ਨੇ ਮੰਨ ਲਏ, ਬੀਡੀਓ ਨੇ ਮੰਨੇ ਨਹੀਂ। ਬੀਡੀਓ ਵੱਡਾ ਹੋਇਆ ਕਿ ਹਾਈ ਕੋਰਟ ਵੱਡਾ ਹੋਇਆ?
ਅੱਛਾ, ਬੀਡੀਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਤੇ ਕਾਨੂੰਗੋ ਸਾਹਿਬ ਦੇ ਆਰਡਰ ਮੰਨੇ ਨਹੀਂ?
ਮੰਨੇ ਨਹੀਂ ਸਾਡੇ, ਉਹਨਾਂ ਨੇ ਹਾਈ ਕੋਰਟ ਨੇ ਮੰਨੇ ਨੇ। ਹਾਈ ਕੋਰਟ ਵੱਡਾ ਹੋਇਆ ਕਿ ਬੀਡੀਓ ਦਫ਼ਤਰ ਵੱਡਾ ਹੋਇਆ?
ਪੰਚ ਸਾਰੇ ਬਾਕੀ ਦੇ ਡਿਸਕੁਆਲੀਫਾਈ ਕਰ ਦੋ, ਇਹ ਇਕੱਲੇ ਹੀ ਰਹਿ ਜਾਊਗਾ, ਇਕੱਲੇ ਹੀ ਜਿੱਤ ਜਾਊਗਾ।
ਸਾਡੇ ਤਾਂ ਕਾਗਜ਼ ਨਹੀਂ ਭਰਨ ਦਿੰਦੇ ਸਾਰੇ ਬੰਦੇ ਨੇ, ਨਾ ਮੈਂਬਰਾਂ ਦੇ ਨਾ ਸਰਪੰਚ ਦੇ। ਸਾਡੇ ਕਾਗਜ਼ ਭਰਨ ਤੋਂ ਰੋਕ ਰਹੇ ਤੇ ਸਾਰੇ ਮੁਲਾਜ਼ਮ। ਅਸੀਂ ਤਾਂ 5-5 ਦਿਨ ਹੋ ਗਏ ਭੱਜੇ ਫਿਰਦੇ, ਸਾਨੂੰ ਕਿਸੇ ਨੇ ਨਾ ਐਨਓਸੀ, ਨਾ ਸਾਨੂੰ ਮਤਲਬ ਚੁੱਲ੍ਹਾ ਟੈਕਸ ਕਿਸੇ ਨੇ ਕੁਝ ਕੱਟ ਕੇ ਨਹੀਂ ਦਿੱਤਾ ਹੈਗਾ।
ਕਿਉਂਕਿ ਇਹ ਜਿਹੜਾ ਤਾਂ ਇਹਨਾਂ ਦੀ ਛਤਰ ਛਾਇਆ ਥੱਲੇ ਆ ਜੇ, ਆਮ ਆਦਮੀ ਵਾਲੇ ਦੇ ਥੱਲੇ, ਉਹਨਾਂ ਨੂੰ ਤਾਂ ਇਹ ਭੱਜ ਕੇ ਐਨਓਸੀ ਦੇ ਦਿੰਦੇ ਨੇ। ਆ ਸਾਡੇ ਮੈਦੇਵਾਸ ਦੇ ਪਿੰਡ ਦਾ ਇਹ ਰੌਲਾ ਕਿ ਨਾ ਹੀ ਇਹਨਾਂ ਨੂੰ ਐਨਓਸੀ ਦਿੱਤੀ ਆ ਤੇ ਨਾ ਹੀ ਇਹਨਾਂ ਦੇ ਕਾਗਜ਼ ਫੜ ਰਹੇ ਆ। ਹੋਰ ਤਾਂ ਹੋਰ ਕੀ ਆ, ਜਿਹੜੇ ਅਫਸਰ ਲੱਗੇ ਹੋਏ ਆ, ਬੀਡੀਓ ਸਾਹਿਬ ਸਾਡੇ, ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਆਮ ਆਦਮੀ ਵਾਲੇ ਨੇ ਨੌਕਰੀ ਨਹੀਂ ਦਿੱਤੀ ਆ, ਤੁਹਾਨੂੰ ਪਬਲਿਕ ਲਈ ਲਾਇਆ ਗਿਆ, ਤੁਸੀਂ ਪਬਲਿਕ ਦੀ ਸੁਣੋ। ਕਿਉਂਕਿ ਇਹ ਕਹਿੰਦੇ ਸੀ ਨਾ ਅਸੀਂ ਕੰਮ ਕੀਤੇ ਆ, ਜੇ ਭਰਾਵੋ ਤੁਹਾਡੇ ਕੰਮ ਕੀਤੇ ਹੁੰਦੇ ਤਾਂ ਤੁਹਾਨੂੰ ਅੱਜ ਇਹ ਨੌਬਤ ਨਾ ਆਉਂਦੀ। ਤੁਹਾਨੂੰ ਜਿਹੜੇ ਤੁਹਾਡੀ ਪਾਰਟੀ ਤੋਂ ਬਿਨਾਂ ਸਰਪੰਚੀ ਦੇ ਕਾਗਜ਼ ਭਰ ਰਹੇ ਆ, ਉਹਨਾਂ ਦੇ ਕਾਗਜ਼ ਫੜਨ 'ਚ ਦਿੱਕਤ ਨਾ ਆਉਂਦੀ ਜੇਕਰ ਤੁਸੀਂ ਕੰਮ ਕੀਤੇ ਹੁੰਦੇ।
ਦੇਖ ਸਕਦੇ ਹੋ ਦੋਸਤੋ ਵੀ ਕਿੱਡਾ ਜਾਮ ਲੱਗ ਚੁੱਕਿਆ। ਕਿਉਂ ਜੀ, ਜਾਮ ਲੱਗ ਗਿਆ?
ਹਾਂ ਜੀ, ਬਹੁਤ ਵੱਡਾ ਜਾਮ ਲੱਗਿਆ।
ਠੀਕ ਹੈ, ਦੇਖ ਸਕਦੇ ਹੋ ਜੀ ਵੀ ਲੋਕ ਕਿੰਨੇ ਪਰੇਸ਼ਾਨ ਨੇ, ਹਿਸਾਬ ਲਾ ਲਓ ਤੁਸੀਂ। ਆਹ ਦੇਖੋ, ਆਲੇ ਦੁਆਲੇ ਲਾ ਲਓ ਹਿਸਾਬ, ਅੱਗੇ ਤੱਕ ਜਾਮ ਲੱਗਿਆ ਹੋਇਆ। ਕਾਰਨ ਕੀ ਹੈ? ਕਾਰਨ ਹੈ ਮੁੱਖ ਸਰਪੰਚੀ ਦੇ ਕਾਗਜ਼ ਜੋ ਫੜਾਉਣੇ ਸੀ, ਉਹਨਾਂ ਦੇ ਕਾਗਜ਼ ਨਹੀਂ ਫੜੇ ਗਏ, ਯਾਨੀ ਕਿ ਉਹ ਕਹਿੰਦੇ ਵੀ ਸਾਡੇ ਤੇ ਝੂਠਾ ਆਰੋਪ ਲਾਇਆ ਗਿਆ ਹੈ। ਪਿੰਡ ਮੇਦੇਵਾਸ ਦੀ ਇਹ ਘਟਨਾ ਹੈਗੀ, ਪਿੰਡ ਮੇਦੇਵਾਸ ਦੀ ਘਟਨਾ ਹੈ, ਦੇਖ ਸਕਦੇ ਹੋ ਵੱਡਾ ਜਾਮ ਹੈ ਜਿਹੜਾ ਇੱਥੇ ਲੱਗ ਚੁੱਕਿਆ ਹੈ ਲੰਮੀ ਦੂਰੀ ਤੱਕ। ਉਹ ਸਾਹਮਣੇ ਧਰਨਾ ਲੱਗਿਆ ਹੋਇਆ, ਧਰਨਾ ਵੀ ਦਿਖਾਉਂਦੇ ਆ। ਧਰਨਾ ਲਾਤਾ ਪਿੰਡ ਮੇਦੇਵਾਸ ਵਾਲੇ ਨੇ, ਕਿਉਂਕਿ ਉਹਨਾਂ ਦੇ ਕਿਹੜੇ ਕਾਗਜ਼ ਨੇ ਉਹ ਫੜੇ ਨਹੀਂ ਹੈਗੇ ਸਰਪੰਚੀ ਦੇ ਦਾਅਵੇਦਾਰ ਬਲਵਿੰਦਰ ਸਿੰਘ ਦੇ।